ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਬਾਬਾ ਹਰਨਾਮ ਸਿੰਘ ਦੀ ਜ਼ਿੰਦਗੀ ਹੁਣ ਸਿਰਫ ਇੱਕ ਲੰਮਾ ਗੂੜ੍ਹਾ ਸੰਨਾਟਾ ਬਣ ਕੇ ਰਹਿ ਗਈ ਸੀ। ਘਰ ਦੀਆਂ ਚਾਰੇ ਕੰਧਾਂ ਨੇ ਆਪਣੇ ਅੰਦਰ ਪਿਛਲੇ 70 ਸਾਲਾਂ ਦਾ ਹਾਸਾ, ਰੌਣਕ ਅਤੇ ਝਗੜੇ ਸਮੋਏ ਹੋਏ ਸਨ, ਪਰ ਹੁਣ ਉਹ ਸਭ ਕੁਝ ਹਵਾ ਵਿੱਚ ਘੁਲ ਚੁੱਕਾ ਸੀ। ਪਿਛਲੇ 8 ਮਹੀਨਿਆਂ ਤੋਂ, ਜਦੋਂ ਤੋਂ ਉਸ ਦੀ ਪਤਨੀ ਬੇਬੇ ਬਲਜੀਤ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗਈ ਸੀ, ਬਾਬਾ ਹਰਨਾਮ ਸਿੰਘ ਦਾ ਵਜੂਦ ਘਰ ਦੇ ਇੱਕੋ ਇੱਕ ਸਭ ਤੋਂ ਪੁਰਾਣੇ ਸੋਫੇ ਤੱਕ ਸਿਮਟ ਕੇ ਰਹਿ ਗਿਆ ਸੀ। ਇਹ ਸੋਫਾ ਉਹਨਾਂ ਦੇ ਵਿਆਹ ਸਮੇਂ ਦਾ ਸੀ, ਜਿਸ ਦੀ ਫੋਮ ਲਗਭਗ ਬੈਠ ਚੁੱਕੀ ਸੀ ਤੇ ਜਿਸ ਤੇ ਬਲਜੀਤ ਦੇ ਹੱਥਾਂ ਨਾਲ ਸਿਲੇ ਹੋਏ ਕਵਰ ਉੱਤੇ ਇੱਕ ਫਿੱਕਾ ਜਿਹਾ ਚੈੱਕ ਦਾ ਨਿਸ਼ਾਨ ਅਜੇ ਵੀ ਦਿਸਦਾ ਸੀ। ਉਸ ਦੀ ਰੋਜ਼ਾਨਾ ਦੀ ਰੂਟੀਨ ਇੱਕ ਦੁਹਰਾਓ ਸੀ: ਸਵੇਰੇ ਉੱਠਣਾ, ਰੋਟੀ ਦਾ ਇੱਕ ਟੁਕੜਾ ਖਾਣਾ ਜੋ ਅਕਸਰ ਕੋਈ ਗੁਆਂਢੀ ਦੇ ਜਾਂਦਾ ਸੀ, ਤੇ ਸਾਰਾ ਦਿਨ ਬਸ ਬੈਠੇ ਰਹਿਣਾ। ਉਸ ਦੀਆਂ ਅੱਖਾਂ ਸਾਹਮਣੇ ਕੰਧ ਤੇ ਲੱਗੀ ਇੱਕੋ ਇੱਕ ਤਸਵੀਰ ਤੇ ਟਿਕੀਆਂ ਰਹਿੰਦੀਆਂ ਸੀ ਨਜ਼ਰਾਂ ਉਹਦੀਆਂ, ਜਿਹੜੀ ਬਲਜੀਤ ਦੀ ਤਸਵੀਰ ਸੀ। ਜਦੋਂ ਉਹ ਤਸਵੀਰ ਖਿੱਚੀ ਗਈ ਸੀ, ਉਹਨਾਂ ਦੀ ਜਵਾਨੀ ਢਲ ਰਹੀ ਸੀ, ਪਰ ਉਸ ਦੀਆਂ ਅੱਖਾਂ ਦੀ ਚਮਕ ਅਜੇ ਵੀ ਉਹੀ ਸੀ ਜੋ ਪਹਿਲੀ ਵਾਰ ਮਿਲਣ ਵੇਲੇ ਸੀ। ਹਰਨਾਮ ਸਿੰਘ ਨੂੰ ਮਹਿਸੂਸ ਹੁੰਦਾ ਸੀ ਕਿ ਦੁੱਖ ਕੋਈ ਭਾਵਨਾ ਨਹੀਂ, ਬਲਕਿ ਇੱਕ ਭਾਰੀ ਸਲੇਟੀ ਚਾਦਰ ਹੈ ਜੋ ਸਮੇਂ ਦੇ ਨਾਲ-ਨਾਲ ਉਸ ਦੇ ਸਰੀਰ ਤੇ ਲਿਪਟ ਗਈ ਹੈ। ਅੱਜ ਧੁੱਪ ਦੀ ਇੱਕ ਪਤਲੀ ਕਿਰਨ ਖਿੜਕੀ ਰਾਹੀਂ ਆ ਕੇ ਕੋਨੇ ਵਿੱਚ ਪਈ ਇੱਕ ਪੁਰਾਣੀ ਸੰਦੂਕ ਤੇ ਪਈ। ਸੰਦੂਕ ਦੇ ਉੱਪਰ ਕੱਪੜਿਆਂ ਦੇ ਢੇਰ ਹੇਠਾਂ ਕੁਝ ਚਿੱਟਾ ਜਿਹਾ ਚਮਕਿਆ। ਹਰਨਾਮ ਸਿੰਘ ਨੇ ਹੌਲੀ-ਹੌਲੀ ਆਪਣੇ ਆਪ ਨੂੰ ਸੋਫੇ ਤੋਂ ਉਠਾਇਆ। ਉਸ ਦਾ ਸਰੀਰ ਭਾਰੀ ਲੱਕੜ ਵਾਂਗ ਕੁਰਾਹਿਆ। ਉਸਨੇ ਉਸਦੇ ਕੱਪੜੇ ਹਟਾਏ ਤਾਂ ਉਸਨੂੰ ਉਹ ਚੀਜ਼ ਮਿਲੀ ਜਿਸ ਨੂੰ ਉਸਨੇ ਲਗਭਗ ਭੁਲਾ ਦਿੱਤਾ ਸੀ। ਇੱਕ ਬਹੁਤ ਹੀ ਪੁਰਾਣੀ ਹੱਥਾਂ ਨਾਲ ਕਢਾਈ ਕੀਤੀ ਹੋਈ ਚਾਦਰ। ਇਹ ਚਾਦਰ ਨਹੀਂ ਸੀ, ਇਹ ਉਹਨਾਂ ਦੀ ਮੁਹੱਬਤ ਦੀ ਪਹਿਲੀ ਨਿਸ਼ਾਨੀ ਸੀ। ਉਸਨੇ ਇਸ ਨੂੰ ਹੌਲੀ ਜਿਹੀ ਚੁੱਕਿਆ, ਜਿਸ ਦੀ ਫਿੱਕੀ ਜਿਹੀ ਖੁਸ਼ਬੂ ਵਿੱਚ ਮਿੱਟੀ ਅਤੇ ਪੁਰਾਣੇ ਸਮੇਂ ਦੀ ਮਹਿਕ ਸੀ, ਪਰ ਇਸ ਦੇ ਨਾਲ ਹੀ ਬਲਜੀਤ ਦੇ ਹੱਥਾਂ ਦੀ ਇੱਕ ਅਦਿੱਖ ਖੁਸ਼ਬੂ ਵੀ ਸੀ। ਚਾਦਰ ਦੇ ਕੇਂਦਰ ਵਿੱਚ ਇੱਕ ਬਹੁਤ ਹੀ ਨਾਜ਼ੁਕ ਕੰਮ ਸੀ, ਇੱਕ ਕਮਲ ਦਾ ਫੁੱਲ, ਜਿਸ ਨੂੰ ਬਲਜੀਤ ਨੇ ਖੁਦ ਕਢਾਈ ਕੀਤਾ ਸੀ। ਰੰਗ ਹੁਣ ਲਗਭਗ ਉੱਡ ਚੁੱਕਾ ਸੀ, ਪਰ ਹਰ ਸਿਲਾਈ ਵਿੱਚ ਉਸ ਦੇ ਪਿਆਰ ਦੀ ਗਵਾਹੀ ਭਰੀ ਹੋਈ ਸੀ।
ਹਰਨਾਮ ਸਿੰਘ ਦੀਆਂ ਯਾਦਾਂ ਦੀ ਲੜੀ ਝਟਕੇ ਨਾਲ ਸ਼ੁਰੂ ਹੋਈ, ਜਿਵੇਂ ਕੋਈ ਪੁਰਾਣੀ ਫਿਲਮ ਚੱਲ ਪਈ ਹੋਵੇ। ਉਹ ਦਿਨ ਸੀ ਜਦੋਂ ਉਹਨਾਂ ਦਾ ਰਿਸ਼ਤਾ ਨਵਾਂ-ਨਵਾਂ ਤੈਅ ਹੋਇਆ ਸੀ। ਹਰਨਾਮ ਸਿੰਘ, ਇੱਕ ਸ਼ਰਮਾਕਲ ਪਰ ਉਤਸ਼ਾਹੀ ਨੌਜਵਾਨ, ਜਦੋਂ ਪਹਿਲੀ ਵਾਰ ਬਲਜੀਤ ਨੂੰ ਮਿਲਣ ਗਿਆ ਸੀ ਤਾਂ ਉਹ ਆਪਣੇ ਪਿੰਡ ਦੇ ਤਲਾਬ ਕੰਢੇ ਖੜ੍ਹੀ ਸੀ, ਜਿੱਥੇ ਕਮਲ ਦੇ ਫੁੱਲ ਖਿੜੇ ਹੋਏ ਸਨ। ਉਸਨੇ ਸ਼ਰਮ ਨਾਲ ਨੀਵੀਂ ਨਿਗਾਹ ਕਰ ਲਈ ਸੀ, ਪਰ ਉਸ ਦੀ ਮੁਸਕਰਾਹਟ ਨੇ ਹਰਨਾਮ ਦੇ ਦਿਲ ਵਿੱਚ ਇੱਕ ਨਾ ਭੁੱਲਣ ਵਾਲਾ ਚਾਨਣ ਕਰ ਦਿੱਤਾ ਸੀ। "ਮੈਂ ਤੇਰੇ ਲਈ ਕੁਝ ਬਣਾਵਾਂਗੀ ਹਰਨਾਮ," ਉਸਨੇ ਮੰਗਣੀ ਤੋਂ ਬਾਅਦ ਕਿਹਾ ਸੀ। "ਅਜਿਹੀ ਚੀਜ਼ ਜਿਹੜੀ ਹਮੇਸ਼ਾ ਯਾਦ ਕਰਵਾਏ ਕਿ ਅਸੀਂ ਕਿੱਥੇ ਮਿਲੇ ਸੀ।" ਇਹ ਉਹੀ ਚਾਦਰ ਸੀ। ਬਲਜੀਤ ਪੂਰੀ ਜਵਾਨੀ ਵਿੱਚ ਹਰ ਸ਼ਾਮ ਰੋਟੀ ਪਕਾਉਣ ਤੋਂ ਬਾਅਦ ਉਸ ਕਮਲ ਦੇ ਫੁੱਲ 'ਤੇ ਸਿਲਾਈ ਕਰਦੀ। ਹਰਨਾਮ ਸਿੰਘ ਦੇ ਚਾਹੇ ਅਣਚਾਹੇ ਹਰ ਹੌਕੇ ਨੂੰ ਉਸ ਸਿਲਾਈ ਵਿੱਚ ਪਰੋਂਦੀ ਗਈ ਸੀ। ਉਸ ਨੂੰ ਯਾਦ ਹੈ ਕਿ ਕਿਵੇਂ ਉਹ ਉਸ ਨੂੰ ਛੇੜਦਾ ਸੀ, "ਬਲਜੀਤ, ਹੁਣ ਤਾਂ ਮੈਂ ਤੇਰਾ ਹੋ ਗਿਆ, ਇਹ ਕੰਮ ਕਦੋਂ ਖਤਮ ਹੋਵੇਗਾ?" ਤੇ ਉਹ ਹੱਸਦੀ ਸੀ, ਉਹ ਹਾਸਾ ਜੋ ਕਿਸੇ ਵੇਲੇ ਇਸ ਘਰ ਦੀ ਛੱਤ ਨੂੰ ਚੁੱਕੀ ਰੱਖਦਾ ਸੀ। "ਜਦੋਂ ਤੱਕ ਮੈਂ ਤੈਨੂੰ ਇਹ ਦੇਵਾਂਗੀ, ਇਹ ਸਾਡੇ ਪਿਆਰ ਦੀ ਗਵਾਹੀ ਹੋਵੇਗੀ। ਇਸ ਦੀ ਹਰ ਗੰਢ ਪੱਕੀ ਹੈ, ਜਿਵੇਂ ਸਾਡਾ ਰਿਸ਼ਤਾ।" ਉਹਨਾਂ ਨੇ ਉਹ ਚਾਦਰ ਕਈ ਸਾਲਾਂ ਤੱਕ ਸੰਦੂਕ ਵਿੱਚ ਰੱਖੀ ਰੱਖੀ। ਜਦੋਂ ਉਹਨਾਂ ਦੇ ਦੋਵੇਂ ਬੱਚੇ ਵੱਡੇ ਹੋ ਕੇ ਵਿਦੇਸ਼ ਚਲੇ ਗਏ ਅਤੇ ਘਰ ਵਿੱਚ ਦੋ ਹੀ ਪ੍ਰਾਣੀ ਰਹਿ ਗਏ, ਤਾਂ ਬਲਜੀਤ ਨੇ ਉਸ ਨੂੰ ਬਾਹਰ ਕੱਢ ਲਿਆ ਸੀ। ਉਹ ਕਹਿੰਦੀ ਸੀ, "ਬਾਬਾ ਜੀ, ਹੁਣ ਤਾਂ ਸਾਡੇ ਕੋਲ ਸਿਰਫ ਇਹ ਯਾਦਾਂ ਹੀ ਹਨ। ਇਸ ਨੂੰ ਦੇਖ ਕੇ ਆਪਣੇ ਦਿਨ ਯਾਦ ਆ ਜਾਂਦੇ ਹਨ।" ਸਰਦੀ ਦੀਆਂ ਰਾਤਾਂ ਵਿੱਚ ਜਦੋਂ ਠੰਡ ਵੱਧ ਜਾਂਦੀ ਸੀ ਤਾਂ ਬਲਜੀਤ ਉਹ ਚਾਦਰ ਲੈ ਕੇ ਹਰਨਾਮ ਸਿੰਘ ਦੇ ਪੈਰਾਂ ਉੱਤੇ ਰੱਖ ਦਿੰਦੀ ਸੀ। ਇਹ ਕੇਵਲ ਕੱਪੜਾ ਨਹੀਂ ਸੀ, ਇਹ ਕੇਵਲ ਕੱਪੜਾ ਨਹੀਂ ਸੀ, ਇਹ ਨਿੱਘ ਸੀ, ਸੰਭਾਲ ਸੀ। ਉਹਨਾਂ ਦੀ ਜ਼ਿੰਦਗੀ ਦੇ ਸੰਘਰਸ਼, ਬੱਚਿਆਂ ਦੀ ਪੜ੍ਹਾਈ ਦੇ ਫਿਕਰ, ਛੋਟੇ-ਮੋਟੇ ਝਗੜੇ, ਸਭ ਇਸ ਚਾਦਰ ਦੀ ਤਹਿ ਵਿੱਚ ਸਮਾਏ ਹੋਏ ਸਨ। "ਤੁਸੀਂ ਕਿਉਂ ਸਾਂਭੀ ਰੱਖੀ ਇਸ ਨੂੰ ਇੰਨੇ ਸਾਲ?" ਹਰਨਾਮ ਸਿੰਘ ਨੇ ਇੱਕ ਵਾਰੀ ਪੁੱਛਿਆ ਸੀ। ਬਲਜੀਤ ਨੇ ਉਸ ਵੱਲ ਵੇਖਿਆ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਡੂੰਘੀ ਸ਼ਾਂਤੀ ਸੀ। "ਇਹ ਕਮਲ ਦਾ ਫੁੱਲ ਮੇਰੀ ਰੂਹ ਹੈ। ਇਹ ਦੱਸਦਾ ਏ ਕਿ ਮੇਰਾ ਪਹਿਲਾ ਤੇ ਆਖਰੀ ਪਿਆਰ ਕੌਣ ਹੈ।" ਬਲਜੀਤ ਦੀ ਮੌਤ ਇੱਕ ਝਟਕਾ ਨਹੀਂ ਸੀ, ਬਲਕਿ ਇੱਕ ਹੌਲੀ, ਦੁਖਦਾਈ ਸੱਚਾਈ ਸੀ, ਜਿਸ ਨੂੰ ਹਰਨਾਮ ਸਿੰਘ ਕਈ ਮਹੀਨਿਆਂ ਤੋਂ ਜਾਣਦਾ ਸੀ। ਉਸ ਦੇ ਆਖਰੀ ਦਿਨਾਂ ਵਿੱਚ ਬਲਜੀਤ ਦਾ ਹੱਥ ਹਰਨਾਮ ਸਿੰਘ ਦੇ ਹੱਥ ਵਿੱਚ ਸੀ। ਉਹ ਕੁਝ ਬੋਲੀ ਨਹੀਂ, ਬਸ ਮੁਸਕਰਾਈ ਅਤੇ ਉਸ ਦੀ ਉਂਗਲੀ ਨੂੰ ਹਲਕਾ ਜਿਹਾ ਦਬਾਇਆ। ਜਦੋਂ ਉਹ ਗਈ ਤਾਂ ਹਰਨਾਮ ਸਿੰਘ ਨੂੰ ਅਜਿਹਾ ਲੱਗਿਆ ਜਿਵੇਂ ਉਹਦੇ ਅੰਦਰੋਂ ਕਿਸੇ ਨੇ ਕੋਈ ਅਹਿਮ ਧਾਗਾ ਖਿੱਚ ਲਿਆ ਹੋਵੇ। ਉਸ ਦੇ ਸਰੀਰ ਦਾ ਅੱਧਾ ਹਿੱਸਾ ਸੁੰਨ ਹੋ ਗਿਆ ਸੀ ਤੇ ਘਰ ਦੀ ਹੋਂਦ ਅਧੂਰੀ ਹੋ ਗਈ ਸੀ। ਬੱਚੇ ਆਏ, ਸੰਸਕਾਰ ਕੀਤਾ, ਰਸਮਾਂ ਨਿਭਾਈਆਂ ਤੇ ਫੇਰ ਵਾਪਸ ਚਲੇ ਗਏ। ਉਹ ਆਪਣੀਆਂ ਜ਼ਿੰਦਗੀਆਂ ਵਿੱਚ ਵਿਅਸਤ ਸਨ, ਪਰ ਹਰਨਾਮ ਸਿੰਘ ਦੀ ਜ਼ਿੰਦਗੀ ਉੱਥੇ ਹੀ ਠਹਿਰ ਗਈ, ਉਸੇ ਪੁਰਾਣੇ ਸੋਫੇ 'ਤੇ, ਬਲਜੀਤ ਦੀ ਉਡੀਕ ਵਿੱਚ।
ਹੁਣ ਉਹ ਚਾਦਰ ਹਰਨਾਮ ਸਿੰਘ ਦੇ ਹੱਥਾਂ ਵਿੱਚ ਸੀ। ਉਸ ਦੀਆਂ ਨਾੜਾਂ ਵਿੱਚ ਇੱਕ ਅਜੀਬ ਜਿਹੀ ਠੰਡਕ ਮਹਿਸੂਸ ਹੋਈ। ਉਸਨੇ ਚਾਦਰ ਨੂੰ ਹੌਲੀ-ਹੌਲੀ ਆਪਣੇ ਚਿਹਰੇ ਨਾਲ ਲਾਇਆ। ਉਸ ਦੀਆਂ ਬੰਦ ਅੱਖਾਂ ਵਿੱਚ ਬਲਜੀਤ ਦਾ ਚਿਹਰਾ ਮੁੜ ਆਇਆ। ਉਸ ਦੀ ਗਰਦਨ 'ਤੇ ਉਹ ਨਿੱਘ ਮਹਿਸੂਸ ਹੋਇਆ ਜੋ ਕਈ ਮਹੀਨਿਆਂ ਤੋਂ ਗਾਇਬ ਸੀ। ਇਹ ਉਹ ਪਲ ਸੀ ਜਦੋਂ ਦਰਦ ਨੇ ਸਭ ਹੱਦਾਂ ਤੋੜ ਦਿੱਤੀਆਂ। ਬਾਬਾ ਹਰਨਾਮ ਸਿੰਘ ਦੇ ਅੰਦਰੋਂ ਇੱਕ ਦੱਬੀ ਹੋਈ ਚੀਕ ਨਿਕਲੀ, ਇਹ ਆਵਾਜ਼ ਜੋ ਕਈ ਸਾਲਾਂ ਤੋਂ ਰੁਕੀ ਹੋਈ ਸੀ। ਉਸ ਦੇ ਸਰੀਰ ਵਿੱਚੋਂ ਗਰਮ ਹੰਝੂ ਵਹਿ ਤੁਰੇ, ਸਿੱਧੇ ਚਾਦਰ ਦੇ ਕਮਲ ਦੇ ਫੁੱਲ 'ਤੇ ਡਿੱਗੇ। ਪਾਣੀ ਦੀਆਂ ਬੂੰਦਾਂ ਨੇ ਫੁੱਲ ਦੇ ਫਿੱਕੇ ਹੋਏ ਰੰਗ ਨੂੰ ਥੋੜ੍ਹਾ ਜਿਹਾ ਮੁੜ ਸੁਰਜੀਤ ਕਰ ਦਿੱਤਾ, ਜਿਵੇਂ ਕਿ ਅੱਥਰੂਆਂ ਵਿੱਚ ਹੀ ਉਹਨਾਂ ਦੇ ਪਿਆਰ ਦੀ ਸੱਚਾਈ ਲੁਕੀ ਹੋਵੇ। ਹਰਨਾਮ ਸਿੰਘ ਨੇ ਹੁਣ ਚਾਦਰ ਨੂੰ ਵਾਪਸ ਸੰਦੂਕ ਵਿੱਚ ਨਹੀਂ ਰੱਖਿਆ। ਉਸਨੇ ਇਸ ਨੂੰ ਸੋਫੇ ਦੇ ਉਸ ਪਾਸੇ ਤੈਅ ਕਰਕੇ ਰੱਖ ਦਿੱਤਾ, ਜਿੱਥੇ ਬਲਜੀਤ ਬੈਠਿਆ ਕਰਦੀ ਸੀ। ਉਹ ਦੁਬਾਰਾ ਬੈਠ ਗਿਆ, ਪਰ ਇਸ ਵਾਰ ਸੰਨਾਟਾ ਥੋੜ੍ਹਾ ਵੱਖਰਾ ਸੀ। ਚਾਦਰ ਉੱਥੇ ਸੀ, ਉਸ ਦੇ ਸਾਹਮਣੇ। ਉਹ ਜਾਣਦਾ ਸੀ ਉਹ ਵਾਪਸ ਨਹੀਂ ਆਵੇਗੀ, ਪਰ ਘੱਟੋ-ਘੱਟ ਹੁਣ ਉਸ ਦੇ ਕੋਲ ਉਸ ਦੀ ਨਿਸ਼ਾਨੀ ਸੀ, ਇੱਕ ਨਿਸ਼ਾਨੀ ਜੋ ਹਰ ਸਿਲਾਈ ਵਿੱਚ ਗਹਿਰੀ ਸੀ। "ਮੈਂ ਗਈ ਨਹੀਂ ਬਾਬਾ ਜੀ, ਮੈਂ ਬਸ ਇਸ ਕਮਰੇ ਦੀ ਇੱਕ ਪੁਰਾਣੀ ਚਾਦਰ ਵਿੱਚ ਬਦਲ ਗਈ ਹਾਂ।" ਉਸਨੇ ਇੱਕ ਲੰਮਾ ਸਾਹ ਲਿਆ। ਦੁੱਖ ਅਜੇ ਵੀ ਸੀ, ਪਰ ਇਸ ਦੇ ਨਾਲ ਹੁਣ ਇੱਕ ਛੋਟੀ ਜਿਹੀ ਸ਼ਾਂਤੀ ਵੀ ਸੀ। ਉਹ ਸ਼ਾਂਤੀ ਜੋ ਕਿਸੇ ਦੇ ਅੰਤ ਤੱਕ ਪਿਆਰ ਕਰਨ ਨਾਲ ਮਿਲਦੀ ਹੈ। ਹਰਨਾਮ ਸਿੰਘ ਨੇ ਹੁਣ ਇਸ ਫਿੱਕੀ ਯਾਦ ਨੂੰ ਇਕੱਲੇ ਜਿਉਣ ਦਾ ਫੈਸਲਾ ਕਰ ਲਿਆ ਸੀ, ਉਸ ਚਾਦਰ ਦੇ ਸਹਾਰੇ ਜਿਸ ਨੇ ਉਹਨਾਂ ਦੀ ਪੂਰੀ ਜ਼ਿੰਦਗੀ ਨੂੰ ਆਪਣੀਆਂ ਤੰਦਾਂ ਵਿੱਚ ਸਮੋਇਆ ਹੋਇਆ ਸੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।